ਤਾਂ LUDHIANA ਦੇ ਬੁੱਢੇ ਦਰਿਆ ਦਾ ਮਸਲਾ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ। ਸਵੇਰ ਤੋਂ ਪ੍ਰਦਰਸ਼ਨ ਜਿਹੜੇ ਨੇ ਪੂਰੇ ਲੁਧਿਆਣੇ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਇੱਕ ਵੱਡਾ ਮਸਲਾ ਜਿਹੜਾ ਉਹ ਵੱਧਦਾ ਹੋਇਆ ਜਿਹੜਾ ਜ਼ਰੂਰ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਕੁਝ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਹੈ ਬੁੱਢੇ ਦਰਿਆ ਦੇ ਵਿੱਚ ਬੰਨ ਲਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਠੀਆਂ ਭਰ ਕੇ ਰੇਤ ਦੀਆਂ ਜਿਹੜੀਆਂ ਨੇ ਉਹ ਬੁੱਢੇ ਦਰਿਆ ਦੇ ਵਿੱਚ ਬੰਨ ਲਾਇਆ ਜਾ ਰਿਹਾ। ਹਾਲਾਂਕਿ ਕਈ ਸਾਰੇ ਲੋਕਾਂ ਨੂੰ ਪੁਲਿਸ ਨੇ ਜਿਹੜਾ ਹੈ ਉਹ ਰੋਕ ਲਿੱਤਾ ਗਿਆ, ਪਰ ਕੁਝ ਹੀ ਲੋਕਾਂ ਨੂੰ ਜਿਹੜਾ ਅੱਗੇ ਵਧਣ ਦੀ ਜਿਹੜੀ ਹੈ ਪਰਮਿਸ਼ਨ ਦਿੱਤੀ ਗਈ ਸੀ। ਤਾਂ ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਮੁੱਠੀਆਂ ਭਰ ਕੇ ਰੇਤ ਜਿਹੜੀ ਹੈ, ਮਿੱਟੀ ਜਿਹੜੀ ਹੈ ਉਹ ਦਰਿਆ ਦੇ ਵਿੱਚ ਸੁੱਟੀ ਜਾ ਰਹੀ ਹੈ ਤਾਂ ਕਿ ਇੱਥੇ ਬੰਨ ਲਾਇਆ ਜਾਵੇ ਤੇ ਜਿਹੜਾ ਪਾਣੀ ਹੈ ਜਿਹੜਾ ਅੱਗੇ ਵੱਲ ਨਾ ਵਧਿਆ ਜਾ ਸਕੇ। ਹਾਲਾਂਕਿ ਮੁੱਠੀਆਂ ਦੇ ਵਿੱਚ ਮਿੱਟੀ ਭਰ ਕੇ ਇਸ ਬੰਨ ਲਾਉਣ ਨੂੰ ਜਿਹੜਾ ਬਹੁਤ ਮੁਸ਼ਕਿਲ ਜ਼ਰੂਰ ਜਾਪਦਾ ਹੈ, ਪਰ ਇਹਨਾਂ ਲੋਕਾਂ ਦੇ ਵੱਲੋਂ ਹਾਰ ਨਹੀਂ ਮੰਨੀ ਗਈ ਹੈ ਤੇ ਉੱਥੇ ਹੀ ਕਿਹਾ ਜ਼ਰੂਰ ਜਾ ਰਿਹਾ ਹੈ ਕਿ ਬੇਸ਼ੱਕ ਜਿਹੜਾ ਪ੍ਰਸ਼ਾਸਨ ਉਹਨਾਂ ਦੀ ਮਦਦ ਨਾ ਕਰੇ, ਪੁਲਿਸ ਉਹਨਾਂ ਦੀ ਮਦਦ ਨਾ ਕਰੇ, ਪਰ ਉਹਨਾਂ ਦੇ ਵੱਲੋਂ ਮਿੱਟੀਆਂ ਭਰ ਕੇ ਹੀ, ਮੁੱਠੀਆਂ ਭਰ ਕੇ ਮਿੱਟੀ ਦੀਆਂ ਜਿਹੜਾ ਬੰਨ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਾਜ਼ਾ ਤਸਵੀਰਾਂ ਲੁਧਿਆਣੇ ਤੋਂ ਸਾਹਮਣੇ ਆਈਆਂ ਨੇ ਤੇ ਉੱਥੇ ਹੀ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਲਗਾਤਾਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਦੇ ਖਿਲਾਫ, ਪੁਲਿਸ ਦੇ ਖਿਲਾਫ, ਤਾਂ ਕਿ ਇਸ ਬੁੱਢੇ ਦਰਿਆ ਦੇ ਮਸਲੇ ਨੂੰ ਜਿਹੜਾ ਹੈ, ਜਿਹੜਾ ਕਾਲਾ ਪਾਣੀ ਜਿਹੜਾ ਜ਼ਹਿਰ ਬਣ ਚੁੱਕਿਆ ਹੈ, ਇਸ ਪਾਣੀ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੇ ਨੇ ਪ੍ਰਯਾਸ ਜਿਹੜੇ ਨੇ ਉਹ ਜ਼ਰੂਰ ਕੀਤੇ ਜਾ ਰਹੇ ਸੀ, ਪਰ ਲੋਕ ਜਿਹੜੇ ਅਸੰਤੁਸ਼ਟ ਜਿਹੜੇ ਜਾਪ ਰਹੇ ਸੀ, ਪਰ ਇਹ ਜਿਹੜਾ ਪਾਣੀ ਹੈ ਉਸ ਦਾ ਜ਼ਹਿਰ ਜਿਹੜਾ ਹੈ ਉਹ ਲਗਾਤਾਰ ਅੱਗੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਇਹ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਥਾਂ ਥਾਂ ਤੇ ਪ੍ਰਦਰਸ਼ਨ ਕਰ ਰਹੇ ਨੇ। ਪੁਲਿਸ ਦੇ ਵੱਲੋਂ ਬੈਰੀਕੇਡਿੰਗ ਲਗਾ ਕੇ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਪ੍ਰਦਰਸ਼ਨਕਾਰੀ ਮੁੱਠੀਆਂ ਭਰ ਕੇ ਮਿੱਟੀ ਦੀਆਂ ਪਾਣੀ ਦੇ ਵਿੱਚ ਬੰਨ ਲਾਉਂਦੇ ਹੋਏ ਨਜ਼ਰ ਆਏ ਨੇ।
ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ, ਆਹ ਚੀਜ਼ ਦੇਖੋ, ਆਹ ਪਾਣੀ ਆਉਂਦਾ, ਇਹ ਕਿਹਦੇ ਪੀਣ ਦੇ ਲਈ ਇਹਨਾਂ ਦੇ ਨਾਲ ਆਹ ਪਾਣੀਆਂ ਖਾਤਰ ਆ ਤੇ ਇਹਨੂੰ ਬਣਾਇਆ ਜਾ ਰਿਹਾ ਵਿਸਾ ਪ੍ਰਵਾਸੀਆਂ ਵਾਲਾ।
ਆਓ
ਪ੍ਰਵਾਸੀਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ।
ਅਸੀਂ ਆਪਦੇ ਕੰਮ ਇਹ ਪਾਣੀ ਦੇ ਬੰਨ ਲਾਉਣ ਆਏ ਸੀਗੇ।
ਭਾਜੀ, ਲੋਗੋ ਪਿੱਛੇ ਕਰਿਓ।
ਸਾਡਾ ਪ੍ਰੋਗਰਾਮ ਇਹ ਲਿਖਿਆ ਸੀ ਉਹਦੇ ਪਾਣੀ ਬਚਾਉਣੇ ਆ Punjab ਦੇ। ਤੇ ਸਰਕਾਰ ਇਹ ਹੁਣ ਤੋਂ ਇਹ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਸਰਕਾਰ ਜੇ ਚਾਵੇ, ਜੇ ਸੰਜੀਦਾ ਹੈ, ਪਬਲਿਕ ਪ੍ਰਤੀ ਚਿੰਤਤ ਆ, ਤਾਂ ਸਰਕਾਰ ਜਿੰਨੇ ਬੋਰਵੈਲ ਕਰਕੇ ਡੈਂਗਾ ਪਾਣੀ ਵਿੱਚ ਪਾਉਂਦੀਆਂ ਨੇ ਨਾ, ਉਹਨਾਂ ਦੀ ਇੰਸਪੈਕਸ਼ਨ ਕਰਾਵੇ। ਪੋਲਿਊਸ਼ਨ ਬੋਰਡ ਕਿੱਥੇ ਆ?
ਇੱਕ ਮਿੰਟ, ਤੇ ਬੰਦ ਲਗਾਉਣ ਦੀ ਗੱਲ ਕੀਤੀ, ਬੰਦ ਨਹੀਂ ਲਗਾਇਆ ਜਾਊਗਾ ਫਿਰ?
ਬੰਦ ਲਾਇਆ ਜਾਊਗਾ। ਜਿੰਨੇ ਜਾਣੇ ਅਸੀਂ ਆਏ ਆ, ਜਿੰਨਾ ਯੋਗਦਾਨ ਆ ਅਸੀਂ ਪਾਵਾਂਗੇ ਆਪਦਾ।
ਅੱਛਾ ਜੀ।
ਠੀਕ ਹੈ ਨਾ? ਬੰਨ ਜੇ ਸਰਕਾਰ ਅੱਜ ਬੈਰੀਕੇਡ ਲਾ ਕੇ ਲੱਖੇ ਵੀਰ ਉਹਨਾਂ ਨੂੰ ਪਿੱਛੋਂ ਨਾ ਰੋਕਦੀ ਤਾਂ ਅੱਜ ਬੰਨ ਵੀ ਲੱਗ ਜਾਣਾ ਸੀਗਾ।
ਹਾਂਜੀ।
ਅੱਜ ਬੰਨ ਇਹ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇਤੀ ਪ੍ਰੋਗਰਾਮ ਕਰਨ ਦੀ, ਸਾਡੇ ਬੰਦਿਆਂ ਨੂੰ ਲੁਧਿਆਣੇ ਨੂੰ ਘੇਰ ਕੇ ਸਾਰੇ ਪਾਸੇ ਬੈਰੀਕੇਡ ਲਾ ਕੇ ਸਾਰੇ ਨੂੰ ਰੋਕ ਲਿਆ।
ਤੇ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਬੰਦ ਲਾਇਆ ਜਾਊਗਾ ਜੀ ਇੱਥੇ? ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਬੰਦ ਲਗਾਇਆ ਜਾਊਗਾ?
ਜਿੰਨਾ ਯੋਗਦਾਨ ਹੋਊਗਾ, ਕਹਿੰਦੇ ਲੰਕਾ ਦੇ ਵਿੱਚ ਜਦੋਂ ਉਹ ਪੁਲ ਬਣਾਉਣ ਲੱਗੇ ਸੀਗੇ ਤਾਂ ਕਾਟੂਆਂ ਨੇ ਵੀ ਯੋਗਦਾਨ ਪਾਇਆ, ਜਿੰਨੀ ਚੁੰਝ 'ਚ ਭਰ ਕੇ ਲੈ ਕੇ ਜਾਂਦੇ ਯੋਗਦਾਨ ਪਾਉਂਦੇ ਸੀ। ਜਿੰਨਾ ਸਾਤੋਂ ਯੋਗਦਾਨ ਪਊਗਾ ਅਸੀਂ ਪਾਵਾਂਗੇ,
ਅਸੀਂ ਪਾ ਲਾਂਗੇ ਯਾਰ।
ਠੀਕ ਹੈ ਜੀ।
ਠੀਕ ਹੈ ਨਾ? ਹਾਂ।
ਅੱਗ ਬੁਝਾਉਣੀ ਆ, ਚਾਹੇ ਇੱਕ ਬਾਲਟੀ ਸਿੱਟ ਕੇ ਜਾਈਏ, ਅੱਗ ਤਾਂ ਬੁਝਾਵਾਂਗੇ। ਬੋਲੇ ਸੋ।
ਬੰਨ ਲਾਇਆ ਜਾ ਰਿਹਾ ਜੀ, ਉਹਦੇ ਵੀ ਜਥੇਬੰਦੀਆਂ ਦਾ ਪੂਰਾ ਹੋ ਗਿਆ ਵਾਅਦਾ।
ਬਾਈ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਨਾਲੇ ਨਾ ਡਿੱਗ ਜਿਓ, ਹੋਰ ਤੁਹਾਡਾ ਬੰਦ ਲੱਗਦਾ ਹੋਵੇ ਇੱਥੇ।
ਆ ਜਿਹੜੀ ਮਿੱਟੀ ਆ ਨਾ, ਇਹ ਮਿੱਟੀ ਇਹ ਪਾਣੀ ਨੂੰ ਰੋਕਣ ਲਈ ਡਿੱਗ ਰਹੀ ਆ, ਸਰਕਾਰ ਦੇ ਮੱਥੇ ਦੇ ਉੱਤੇ ਡਿੱਗ ਰਹੀ ਆ ਕਿ ਜਿਹੜਾ ਸਰਕਾਰ ਦਾ ਕਲੰਕ ਲੱਗਿਆ ਹੋਇਆ ਜਿਹੜਾ ਇਹ ਸਾਡਾ ਆ ਪਈ ਹੈ ਮਿੱਟੀ।